ਉੱਚਾ ਨਹੀਂ ਕੋਈ ਨੀਵਾਂ ਨਹੀਂ ਕੋ ਜਨਮ ਨਾਲ ਨਹੀਂ ਕਮਲ ਦਾ ਫੁੱਲ ਕੱਚੜ ਚੁੱਕਦਾ ਹੈ ਲੇਕਿਨ ਆਪਣੇ ਗੁਨਾ ਖਤਰ ਪਰਮਾਤਮਾ ਸ੍ਰੀ ਖਰੀਦੇਸ਼ੀਸ ਦੇ ਉੱਤੇ ਚੜਦਾ ਹੈ ਨਾ ਜਨਮ ਨਾਲ ਇਨਸਾਨ ਕਰਮ ਨਾਲ ਤੇ ਜਦੋਂ ਕਰਮਾਂ ਦੀ ਗੱਲ ਆਉਂਦੀ ਹੈ ਉਹਨਾਂ ਨਾਲ ਫੇਰ ਸੰਭ ਦੀ ਗੱਲ ਆਉਂਦੀ ਹੈ ਮਹਤਮਾ ਹਾਂਸਾ ਬਾਰੇ ਇੱਕ ਗੱਲ ਕਹਿਣੀ ਹੈ ਹਾਂ ਗੁਰੂਆਂ ਦਾ ਹੀ ਕਿਹਾ ਹਾਂ ਜਨਾ ਕੀ ਪਕੜੀਏ ਸਿਰ ਦੀ ਜੀ ਬਾਹਾਂ ਛੋੜੀਏ ਹੀ ਧਰਮ तमाम ਸਾਫ ਜਿੱਥੇ ਖੱਗਿਆ ਅੰਗ ਦਾ ਪੈਰ ਲੱਗਿਆ ਸਮਝੋ ਨਫਾ ਨੁਕਸਾਨ ਨਾ ਦੇਖਿਆ ਇਹ ਨਾ ਦੇਖਿਆ ਵੀ ਕੋਈ ਮਿਨਿਸਟਰੀ ਆਉਂ ਖਰੇ ਨਾ ਦੇਖਿਆ ਜਦੋਂ ਧਰਮ ਦੀ ਰਾਹ ਦੇ ਉੱਤੇ ਤੁਰਿਆ ਕਿ ਕੈਪਟਨ ਅਮਰਿੰਦਰ ਸਿੰਘ ਆ ਜਾਂ ਫਲਾਨਾ ਚੀਫ ਮਿਨਿਸਟਰ ਆ ਉਹ ਮਸਾ ਬਿਕਦਾ ਤਾਂ ਬਿਕਦਾ ਉਹ ਆ ਲੈ ਜੱਟ ਵੀ ਆਇਆ ਸੋ ਸਾਰਾ ਪੰਜਾਬ ਸੋ ਠੋਕ ਕੇ ਥਰ ਮੇਰੇ ਨਾਲ ਖੜਿਆ ਅੱਜ ਵੀ ਖੜਾ ਮੈਂ ਕਹਿੰਦਾ ਪੁਰਾਣੀ ਕਹਾਣੀਆਂ ਬਾਬਾ ਫਰੀਦ ਦੀ ਬਾਬਾ ਫਰੀਦ ਕੁੱਤ ਲੈਣ ਗਿਆ ਛੋਟੀ ਜਿਹੀ ਕੁੜੀ ਸੀ 17-18 ਸਾਲ ਦੀ ਆਹਨ ਦਿੱਤਾ ਕਹਿੰਦਾ ਬੀਬੀ ਆਨੇ ਦਾ ਤੁਹਾਨੂੰ ਉਹਨੇ ਇੰਨਾ ਕਹਾ ਪਰ ਹੋਰ ਲੋਕ ਹੀ ਆਏ ਇੰਨਾ ਕਹਾ ਤੇ ਨੌਜਵਾਨ ਆਇਆ ਉਹਨੇ ਕੁੜੀ ਵੱਲ ਦੇਖਿਆ ਇੱਕ ਵਾਰ ਐਂ ਰੱਖੀ ਕੜਾਈ ਉਹਨ ਸਾਰਾ ਸਾਰਾ ਮਾਰਿਆ ਦੁੱਧ ਕਾੜ ਦੇਣਾ। ਬਾਬਾ ਫਰੀਦ ਬੈਠਾ ਸੀ। ਕਹਿੰਦਾ ਪੁੱਤਰ ਸਾਨੂੰ ਆਨੇ ਆਨੇ ਦਾ ਦੁੱਧ ਨਹੀਂ ਆ। ਨਾ ਇਹਨੇ ਕੁਝ ਕਿਹਾ। ਨਾ ਕੁਝ ਸੁਣਿਆ। ਇਹ ਸਾਰੇ ਦਾ ਸਾਰਾ ਭੁਲੇਖਾ ਤਾ। ਕਹਿੰਦੀ ਬਾਬਾ ਜੀ ਜਿੱਥੇ ਸੱਚਾ ਪਿਆਰ ਹੋਵੇ ਉੱਥੇ ਨਫਾ ਨੁਕਸਾਨ ਤੇ ਗਿਣਤੀਆਂ ਬਣਤੀਆਂ ਨਹੀਂ ਹੁੰਦੀ। ਨਾ ਦਾ ਨਫਾ ਨੁਕਸਾਨ ਦੇਖਿਆ ਤੁਹਾਨੂੰ ਨੇ। ਨਾ ਗਿਣਤੀਆਂ ਬੇਨਤੀਆਂ ਕੀਤੀਆਂ। ਜਰਦਾਰ ਖਾਲ ਮੈਂ ਅੱਜ ਡੰਕੇ ਦੀ ਚੋੜ ਦੇ ਉੱਤੇ ਕਹਿਣਾ ਤੇ ਦੋ ਹਿੱਸਿਆਂ ਵਿੱਚ ਖਲਕਤ ਮੰਡੀ ਆ ਪੰਜਾਬ ਦੀ ਵੀ ਮੰਡੀ ਹੈ ਇੱਕ ਲੋਕਾਂ ਦਾ ਇੱਕ ਝੌਂਕਾਂ ਦਾ ਇੱਕ ਮਹਿਲਾਂ ਦਾ ਇੱਕ ਢੌਂਕਾਂ ਦਾ ਤਮਾਨ ਸਾਹਿਬ ਅੱਜ ਵੀ ਲੋਕਾਂ ਨਾਲ ਖੜੋਤਾ ਹੈ ਝੌਂਕਾਂ ਨਾਲ ਨਹੀਂ ਖੜੋਤਾ ਤਮਾਨ ਸਾਹਿਬ ਅੱਜ ਵੀ ਸੱਚ ਦੀ ਰਾਹ ਤੇ ਚੱਲੋ ਤਮਾਨ ਸਾਹਿਬ ਅੱਜ ਵੀ ਕਿਰਦਾਰ ਲੈ ਕੇ ਖੜੋਤਾ ਹੈ ਮਿੱਤਰ ਪਿਆਰਿਓ ਜੀਨੀਅਸ ਲੋਕਾਂ ਦੀ ਲੋਕ ਤਾਰੀਫ ਕਰਦੇ ਨੇ ਤਗੜੇ ਲੋਕਾਂ ਤੋਂ ਡਰਦੇ ਆ ਐਸਐਸਪੀ ਐ ਭਾਈ ਡੀਐਸਪੀ ਐ ਨਾ ਪੰਗਾ ਲਓ ਪਟਾਉ ਲੇਕਿਨ ਕਿਰਦਾਰ ਵਾਲੇ ਲੋਕਾਂ ਦੇ ਉੱਤੇ ਲੋਕ ਭਰੋਸਾ ਕਰਦੇ ਆ ਫੇਰ ਸਵੇਰ ਉਹ ਭਰੋਸਾ ਹੀ ਪੰਜਾਬ ਦੀ ਰਾਜਨੀਤੀ ਨੂੰ ਸਾਲੂਗਾ ਇਹਨਾਂ ਜੋੰਕਾ ਤੋਂ ਪੰਜਾਬ ਨੂੰ ਬਾਹੂਗਾ ਔਰ ਉਸ ਲੜਾਈ ਦੇ ਵਿੱਚ ਆਗਰ ਨਵਜੋਤ ਸਿੰਘ ਸਿੱਧੂ ਦਾ ਕੋਈ ਮੋਢਾ ਹੈ ਕੋਈ ਸੱਚੀ ਬਾਹ ਹੈ ਕੋਈ ਧੜਨ ਦਾ ਦਿਲ ਹੈ ਤੇ ਸੁਰਜੀਤ ਸਿੰਘ ਤਮਾਨ ਦੇ ਦਾ ਪੁੱਤਰ ਜਸਵੰਦ ਦਾ ਇਸ ਕਰਕੇ ਮੈਂ ਅੱਜ ਆਇਆ ਔਰ ਤੁਹਾਨੂੰ ਬੇਨਤੀ ਕਰਦਾ ਕਿ ਸੱਚ ਔਰ ਹੱਕ ਦੀ ਲੜਾਈ ਪੰਜਾਬ ਦੀ ਇंसारी ਦੀ ਲੜਾਈ ਰਾਜਨੀਤੀ ਜਿੱਥੇ ਤੰਦਾ ਬਣ ਗਈ ਸਿਆਸਤ ਜਿੱਥੇ ਸੱਤਾ ਲਈ ਰਹਿ ਗਈ ਉਥੇ ਇਸ ਬੰਦੇ ਨੇ ਸਿਆਸਤ ਅਮਲ ਕੀਤੀ ਹੈ ਲੋਕ ਸੇਵਾ ਲਈ ਕੀਤੀ ਬੜਾ ਫਰਕ ਜ਼ਮੀਰ ਅਸਮਾਨ ਦਾ ਪ੍ਰੋਫੈਸ਼ਨ ਤੇ ਮਿਸ਼ਨ ਦਾ ਬੜਾ ਫਰਕ ਹੈ ਇਸੇ ਕਰਕੇ ਜਿਹਨਾਂ ਲੋਕਾਂ ਨੇ ਆਜ਼ਾਦੀ ਦਿਵਾਈ ਭਗਤ ਸਿੰਘ ਵਰਗੇ ਲੋਕ ਉਹਨਾਂ ਦੇ ਨਾਂ ਤੇ ਲੋਕੀ ਸਰਕਾਰਾਂ ਬਣ ਲੇਕਿਨ ਇਖਲਾਕ ਹੈ ਨਹੀਂ ਜ਼ਮੀਰ ਹੈ ਨਹੀਂ ਜਗ ਦੇ ਜ਼ਮੀਰ ਹੈ ਨਹੀਂ ਵਿੱਡੇ ਹੋਰ ਹੋ ਇਸ ਕਰਕੇ ਨਾ ਕਹਿਣਾ ਕਿ ਸੱਚ ਦਾ ਸਾਥ ਦਿਓ ਔਰ ਇਹ ਠਾਖਾ ਮਾਰਦਾ ਘੱਟ ਇੱਥੇ ਕੋਈ ਪਾਰਟੀ ਉਂਟੀ ਵਾਲੀ ਗੱਲ ਨਹੀਂ ਹੈ ਇੱਥੇ ਤਾਂ ਪੰਜਾਬ ਦੇ ਬਹੁਤੜੀਆਂ ਦੀ ਗੱਲ ਹੈ ਇੱਕ ਪੰਜਾਬ ਦੇ ਨਾਲ ਦੂਜਾ ਪੰਜਾਬ ਨੂੰ ਖਾਣ ਵਾਲਾ ਧੰਦਾ ਕਰਨਾ ਹੈ ਤੇ ਮੈਂ ਵਧਾਈ ਦਿਨਾ ਇੰਨੇ ਲੋਕ ਬੜੇ ਹਰਸੇ ਬਾਅਦ ਮੈਂ ਕਿਸੇ ਸ਼ੋਕ ਸਮਾਗਮ ਦੇ ਵਿੱਚ ਇੰਨੇ ਲੋਕ ਨਹੀਂ ਮੈਨੂੰ ਇਹ ਨਹੀਂ ਪਤਾ ਵੀ ਜਸਵਿੰਦਰ ਦੀ ਸਗੀ ਮਾਂ ਮਮੀ ਜੀ ਮਮੀ ਜੀ ਅਥਰੂ ਕਹਦਾ ਤੁਮਾਨ ਸਾਹਿਬ ਕੌਣ ਨੇ ਬੰਦੇ ਸੀ ਮਾਂ ਦਾ ਦਰਜਾ ਕੋਈ ਲੈ ਸਕਿਆ ਗੁਰੂ ਜੀ ਨੂੰ ਪੁੱਛਿਆ ਕਿਸੇ ਤੇ ਗੁਰੂ ਸਾਹਿਬ ਇਸ ਦੁਨੀਆ ਤੇ ਪਵਿੱਤਰ ਕੀ ਹੈ ਖੰਡਾ ਗੋ ਹੈ ਪਰ ਉਹ ਬਿੱਤਦਾ ਨਹੀਂ ਉਹਦਾ ਸਭ ਤੋਂ ਪਵਿੱਤਰ ਮਾਂ ਦਾ ਪਿਆਰ ਕਿਸੇ ਚੰਡਾਲ ਨੇ ਉਹਨੂੰ ਕਿਸੇ ਨੇ ਕਿਹਾ ਕਿ ਮਾਂ ਦਾ ਦਿਲ ਕੱਢ ਲਿਆ ਮਾਂ ਦਾ ਦਿਲ ਕੱਢ ਲਿਆ ਭਾਈ ਤੈਨੂੰ ਦਸ ਦਿਸ਼ਾਵਾਂ ਤੱਕ ਨਾ ਜਾਣਾ ਉਹਨੇ ਟਾਪੂਆ ਮਾਰਿਆ ਮਾਂ ਦਾ ਦਿਲ ਕੱਢਿਆ ਤੇ ਜਦੋਂ ਭੱਜਣ ਲੱਗਿਆ ਪਾਵੇ ਚ ਪੈਰ ਫਸ ਗਿਆ ਥਾੜ੍ਹ ਦਿਨ ਥੱਲੇ ਟਿਕਿਆ ਤੇ ਮਾਂ ਦੇ ਵਿੱਚੋਂ ਆਵਾਜ਼ ਨਹੀਂ ਆਈ ਪੁੱਤਰ ਤੈਨੂੰ ਛੱਟ ਤਾਂ ਨਹੀਂ ਬਚੀ ਇਹ ਜੋ ਸਮ੍ਰਿਤੀ ਹੈ ਇਹ ਜੋ ਕਿਰਦਾਰ ਹੈ ਇਹ ਜੋ ਸੰਸਕਾਰ ਨੇ ਦੁਨੀਆ ਦੇ ਸਾਰੇ ਚੰਦ ਕਰ ਇਹਨਾਂ ਸੰਸਕਾਰਾਂ ਦੇ ਵਿੱਚ ਇਹ ਸੰਸਕਾਰ ਬੀਬੀ ਬਲਬੀਰ ਕੌਰ ਤੋਂ ਹੀ ਆਏ ਉਹੀ ਪ੍ਰਿਆਸ ਅਧਿਕਤਰ ਮਾਵਾ ਕਿੱਤੀ ਪਾਰਟੀਆਂ ਚ ਫਿਰਦੀਆਂ ਨੇ ਲੇਕਿਨ ਇਸ ਮਾਂ ਦਾ ਦਿੱਤਾ ਇਹ ਰੋਲ ਇਹ ਸਭ ਤੋਂ ਦਿਖਦਾ ਇਹਨੂੰ ਪਰਮਾਨ ਦਾਣ ਦੀ ਕੋਈ ਜ਼ਰੂਰਤ ਨਹੀਂ ਮੈਂ ਅੱਜ ਫੇਰ ਇੰਨਾ ਹੀ ਆਸ਼ਵਾਸਨ ਦਿੰਦਾ ਭਾਈ ਜਦੋਂ ਕ੍ਰਿਕਟ ਖੇਡਦੀ ਹੋਰ ਗੇਮਾਂ ਖੇਡੀਆਂ ਹੋਰ ਸਾਰਾ ਕੁਝ ਜੱਡੇ ਆ ਮੋਢਿਆਂ ਦਾ ਜੋਰ ਸੀ ਲੇਕਿਨ ਹੁਣ ਪੰਜਾਬ ਦੇ ਲੋਕਾਂ ਦਾ ਜੋਰ ਚਾਹੀਦਾ ਪਾਰਟੀਆਂ ਦਾ ਜੋਰ ਚਾਹੀਦਾ ਇਹ ਲੜਾਈ ਫਰਕ ਹੈ ਇੱਥੇ 5 ਨੂੰ 500 ਕਰ ਦਿੰਦੇ ਆ 500 ਵਾਲੇ ਨੂੰ 0 ਬਣਾਉਂਦੇ ਆ ਮਤਲਬ ਇੱਥੇ ਤੇ ਬਹੁਤ ਕੁਝ 10% ਸੇਵਾ ਹੈ ਤੇ 90% ਮੇਵਾ ਹੈ ਇਸ ਕਰਕੇ ਇਸ ਲੜਾਈ ਦੇ ਵਿੱਚ ਤਮਾਮ ਸਾਹਿਬ ਵਰਗੇ ਯੋਧਿਆਂ ਦੀ ਜ਼ਰੂਰਤ ਹੈ ਤਮਾਮ ਸਾਹਿਬ ਮਰ ਕੇ ਸੱਚੇ ਲੋਕਾਂ ਦੀ ਕਰਦਾਵਾਲੇ ਲੋਕਾਂ ਦੀ ਵਿਸ਼ਵਾਸ ਤਾਕਤ ਲੋਕਾਂ ਦੀ ਲੋੜ ਹੈ ਮੈਂ ਥੋੜਾ ਸਮਾਂ ਤਾਂ ਜ਼ਿਆਦਾ ਲੈ ਗਿਆ ਲੇਕਿਨ ਗੱਲ ਖੜੀ ਹੈ ਗੱਲ 24 ਕਰ ਇਸ ਕਰਕੇ ਪਰਮਾਤਮਾ ਇਸ ਪਰਿਵਾਰ ਨੂੰ ਤਾਕਤ ਬਖਸ਼ੇ ਰੋਜ਼ਾਨਾ ਖਬਰਾਂ ਨਾਲ ਜੁੜੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੇ ਤਾਂ ਜੋ ਹਰ ਪ੍ਰਕਾਰ ਦੀ ਖਬਰ ਤੁਹਾਡੇ ਕੋਲ ਜਲਦੀ ਪਹੁੰਚ ਸਕੇ